ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਅਸ਼ੀਰਵਾਦ ਲੈਣ ਦੇ ਲਈ ਆਈ ਸਮੁੱਚੀ ਪੰਜਾਬੀ ਤੇ ਸਾਡੇ ਸਿੱਖ ਭਾਈਚਾਰੇ ਦਾ ਮਾਣ ਸਾਧ ਸੰਗਤ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵਰਗਿਆਂ ਨੂੰ ਇਸ ਗੱਲ ਦਾ ਕੋਈ ਹੱਕ ਨਹੀਂ ਕਿ ਜਦੋਂ ਗੁਰਬਾਣੀ ਦਾ ਜਸ ਗਾਇਨ ਕੀਤਾ ਜਾ ਰਿਹਾ ਹੋਵੇ ਤੇ ਜਦੋਂ ਇੰਨੀਆਂ ਸੂਝਵਾਨ, ਇੰਨੀਆਂ ਮਹਾਨ, ਕਿਉਂਕਿ ਮੇਰੇ ਮਨ ਦੇ ਵਿੱਚ ਰਾਗੀਆਂ ਲਈ, ਢਾਡੀਆਂ ਲਈ, ਕਵੀਸ਼ਰਾਂ ਲਈ, ਗ੍ਰੰਥੀ ਸਿੰਘਾਂ ਦੇ ਲਈ ਬਹੁਤ ਸਾਰਾ ਸਤਿਕਾਰ ਆ। ਤੇ ਤੁਸੀਂ ਸੱਚੀ ਮੁੱਚੀ ਮਹਾਨ ਲੋਕ ਹੋ, ਅਸੀਂ ਤੁਹਾਡੇ ਮੂਹਰੇ ਕੁਝ ਵੀ ਨਹੀਂ, ਊਣੇ ਵੀ ਆ ਤੇ ਪੌਣੇ ਵੀ ਆ। ਪਰ ਮੈਂ ਹਮੇਸ਼ਾ ਹਰ ਥਾਂ ਦੇ ਉੱਤੇ ਗੱਲ ਕਹਿਣਾ ਹੁੰਨਾ ਵੀ ਜੇ ਤੁਸੀਂ ਇੱਕ ਕਲਾਕਾਰ ਦੇ ਗੀਤਾਂ ਨੂੰ ਸੁਣਨ ਦੀ ਖਾਤਰ ਇੱਕ ਦਿਨ ਦੇ ਵਿੱਚ, 2 ਦਿਨ ਦੇ ਵਿੱਚ, 15 ਮਿੰਟਾਂ ਦੇ ਵਿੱਚ, 5 ਦਿਨਾਂ ਦੇ ਵਿੱਚ ਟਿਕਟਾਂ ਸੋਲਡ ਆਊਟ ਕਰ ਦਿੰਦੇ ਆ, ਤਾਂ ਇਹਨਾਂ ਦੇ ਬਾਰੇ ਵੀ ਆਪਾਂ ਸੋਚਣਾ ਸ਼ੁਰੂ ਕਰੀਏ। ਹਾਲਾਂਕਿ ਮੈਨੂੰ ਨਹੀਂ ਪਤਾ ਵੀ ਇਸ ਥਾਂ ਦੇ ਉੱਤੇ ਕੀ ਮੁਕੰਮਲ ਜਾਣਕਾਰੀ ਆ। ਹੋ ਸਕਦਾ ਵੀ ਰਾਗੀਆਂ, ਢਾਡੀਆਂ, ਕੀਰਤਨੀਆਂ ਦਾ, ਜੋ ਗ੍ਰੰਥੀ ਸਿੰਘਾਂ ਦਾ ਇੱਥੇ ਬਹੁਤ ਸੋਹਣਾ ਹਾਲ ਚਾਲ ਹੋਵੇ, ਹੋ ਸਕਦਾ ਆਰਥਿਕ ਤੌਰ ਦੇ ਉੱਤੇ ਬਹੁਤ ਤੁਸੀਂ ਮਜ਼ਬੂਤ ਕਰ ਦਿੱਤਾ ਹੋਵੇ। ਪਰ ਜਿਹੜੇ ਮੇਰੇ ਇੱਥੇ ਭੈਣਾਂ ਵੀਰ ਬੈਠੇ ਆ, ਤੁਹਾਡੇ ਸਾਰਿਆਂ ਦੇ ਪਿੰਡ ਦੇ ਵਿੱਚ ਇੱਕ ਇੱਕ ਨਹੀਂ, ਕਿਸੇ ਪਿੰਡ ਦੇ ਵਿੱਚ ਹੀ ਇੱਕ ਗੁਰੂ ਘਰ ਹੋਊਗਾ। ਹਰ ਪਿੰਡ ਦੇ ਵਿੱਚ ਇੱਕ ਤੋਂ ਵੱਧ ਗੁਰਦੁਆਰੇ ਆ, ਹਰ ਪਿੰਡ ਦੇ ਵਿੱਚ ਇੱਕ ਤੋਂ ਵੱਧ ਮੰਦਿਰ ਆ, ਹਰ ਪਿੰਡ ਦੇ ਵਿੱਚ ਇੱਕ ਤੋਂ ਵੱਧ ਡੇਰੇ ਵੀ ਹੈਗੇ ਆ, ਕਈ ਪਿੰਡਾਂ ਦੇ ਵਿੱਚ ਗਿਰਜਾ ਘਰ ਵੀ ਹੈਗੇ ਆ। ਪਰ ਅਸੀਂ ਜਿਹੜੇ ਸਿੱਖ ਧਰਮ ਦੇ ਪ੍ਰਚਾਰਕਾਂ ਦਾ ਕਿੰਨਾ ਕੁ ਸਤਿਕਾਰ ਕਰਦੇ ਆ, ਉਹ ਗਲਿਆ ਜਿਹਾ ਦਸਾਂ ਦਾ ਨੋਟ ਆਪਾਂ ਮੂਹਰੇ ਰੱਖ ਕੇ ਗੱਲ ਕਹਿੰਦੇ ਆ ਕਿ ਬਾਬਾ ਜੀ ਆਪੇ ਤੁਹਾਡੇ ਉੱਤੇ ਮਿਹਰ ਕਰੂਗਾ। ਜੇ ਇਹਨਾਂ ਦੇ ਉੱਤੇ ਮਿਹਰ ਕਰੂਗਾ, ਫਿਰ ਤੁਹਾਡੇ ਤੇ ਵੀ ਕਰੂਗਾ। ਥੋੜਾ ਜਿਹਾ ਗੱਫਾ ਖੁੱਲ ਕੇ ਦਿਆ ਕਰੋ। ਇਹਨਾਂ ਦੇ ਲਈ ਆਪਾਂ ਕੀ ਕਰਦੇ ਆ ਤੇ ਬਾਕੀਆਂ ਦੇ ਲਈ ਆਪਾਂ ਕੀ ਕਰਦੇ ਆ? ਵਿਆਹ ਦੇ ਮੌਕੇ ਆਪਾਂ ਐਂ ਉਡਾਉਂਦੇ ਆ ਤੇ ਉਦਾਂ ਆਪਾਂ ਕਹਿੰਦੇ ਵੀ ਭਾਈ ਕੋਈ ਗੱਲ ਨਹੀਂ, ਇਹਨਾਂ ਨੂੰ ਆਪੇ ਮਹਾਰਾਜ ਦਿੰਦਾ ਹੁੰਦਾ। ਉਦਾਂ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਚਾਰ ਤਰ੍ਹਾਂ ਦਾ ਕੁੱਕੜ ਚੱਲਦਾ ਸਾਡੇ ਵਿਆਹਾਂ ਤੇ, ਪੰਜ ਤਰ੍ਹਾਂ ਦੀ ਦਾਰੂ ਚੱਲਦੀ ਹੈ, ਛੇ ਤਰ੍ਹਾਂ ਦੀ ਮੱਛੀ ਚੱਲਦੀ ਹੈ, 50 ਕੁ ਲੱਖ ਰੁਪਈਆ ਵਿਆਹ ਤੇ ਲਾਉਂਦੇ ਆ। ਪਰ ਜਿਹਨੇ ਲਾਵਾਂ ਕਰਾਉਣੀਆਂ ਹੁੰਦੀਆਂ, ਉਹਨੂੰ ਕਹਿਣਗੇ 1100 ਬਹੁਤ ਹੁੰਦਾ, ਬਾਬਾ ਜੀ ਤੁਹਾਨੂੰ ਆਪੇ ਦੇਊਗਾ, ਫਿਰ ਤੁਹਾਨੂੰ ਵੀ ਦੇਊਗਾ। ਐਦਾਂ ਨਾ ਕਰਿਆ ਕਰੋ। ਮੇਰੀ ਬੇਨਤੀ ਸਾਰੇ ਹੀ ਉਹਨਾਂ ਭੈਣਾਂ ਵੀਰਾਂ ਨੂੰ ਜਿਹੜੇ ਕਿ ਸੂਝਵਾਨ ਆ, ਸਿਰਾਂ ਤੋਂ ਕੰਮ ਲੈਣ ਵਾਲੇ ਆ। ਅਸੀਂ ਪੰਜਾਬੀ ਸਿਰ ਨੂੰ ਤੇਲ ਲਾਉਣ ਵਾਲੇ ਇਕੱਲੇ, ਬੋਦੇ ਵਾਹੁਣ ਵਾਲੇ ਆ, ਜਾਂ ਅਸੀਂ ਪੰਜਾਬੀ ਸਿਰ ਦੀ ਵਰਤੋਂ ਸਹੀ ਤਰੀਕੇ ਨਾਲ ਕਰਨ ਵਾਲਿਆਂ ਦੇ ਵਿੱਚੋਂ ਇੱਕ ਹਾਂ? ਇਹ ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਆ, ਕਿਸੇ ਹੋਰ ਥਾਂ ਦੇ ਉੱਤੇ ਸਵਾਲ ਕਰਨ ਦੀ ਜ਼ਰੂਰਤ ਨਹੀਂ ਆ। ਮੈਂ ਬਹੁਤ ਬਹੁਤ ਧੰਨਵਾਦੀ ਆ ਇਸ ਗੁਰੂ ਘਰ ਦੀ, ਮਨੀਲਾ ਦਾ ਇਹ ਜਿਹੜਾ ਗੁਰੂ ਘਰ ਆ, ਜਿਹੜਾ ਕਿ ਬਹੁਤ ਵਿਸ਼ਾਲ ਗੁਰੂ ਘਰ ਆ। ਵੀਰ ਜੀ ਨੇ ਮੈਨੂੰ ਦੱਸਿਆ ਵੀ 1914 ਦੇ ਵਿੱਚ ਇਸ ਗੁਰੂ ਘਰ ਦੀ ਸਥਾਪਨਾ ਕੀਤੀ ਗਈ ਆ। ਇਹ ਸਭ ਤੋਂ ਪੁਰਾਣੇ ਗੁਰੂ ਘਰਾਂ ਦੇ ਵਿੱਚੋਂ ਇੱਕ ਆ। ਇੱਥੇ ਭਾਈਚਾਰਕ ਸਾਂਝ ਬਹੁਤ ਆ, ਹਰ ਐਤਵਾਰ ਨੂੰ ਦੀਵਾਨ ਲੱਗਦਾ ਤੇ ਸੰਗਤ ਜੁੜ ਬਹਿੰਦੀ ਆ। ਇਸ ਥਾਂ ਦੇ ਉੱਤੇ ਕਮੇਟੀ ਦਾ ਮੈਂ ਧੰਨਵਾਦੀ ਇਸ ਕਰਕੇ ਵੀ ਆ ਕਿਉਂਕਿ ਉਹ ਬੜੇ ਸੂਝਵਾਨ ਤਰੀਕੇ ਦੇ ਨਾਲ ਪ੍ਰਬੰਧ ਚਲਾਉਂਦੇ ਆ। ਅਸੀਂ ਆਏ ਆ ਜੀ ਇੱਥੇ 2 ਦਿਨ ਪਹਿਲਾਂ ਤੇ ਚਲੇ ਜਾਣਾ ਅਸੀਂ 6 ਦਿਨ ਬਾਅਦ। ਪਰ ਗੱਲ ਇਹ ਜੀ ਕਿ ਇੱਥੇ ਅਸੀਂ ਜਿਹੜੇ ਕੇਵਲ ਸਿੰਘ ਸੰਘਾ ਬਾਈ ਜੀ, ਕੁਲਵਿੰਦਰ ਸਿੰਘ ਕਨੇਡੀ ਵੀਰ ਜੀ, ਗੁਰਮੀਤ ਸਿੰਘ ਭਿੰਡਰ ਸਾਹਿਬ ਤੇ ਜਿੰਨੇ ਵੀ ਸਾਡੇ ਆਪਣੇ ਆ ਤੇ ਜਿਹੜੇ ਤੁਸੀਂ ਸਾਰੇ ਸਾਡੇ ਆਪਣੇ ਆ, ਕਿਉਂਕਿ ਤੁਹਾਡੇ ਨਾਲ ਸਾਡੀ ਸ਼ਬਦ ਦੀ ਸਾਂਝ ਆ।
ਤੇ ਸ਼ਬਦ ਸਾਡਾ ਗੁਰੂ ਆ। ਤੇ ਮੈਂ ਹਮੇਸ਼ਾ ਉਹਨਾਂ ਪੰਜਾਬੀਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਜਿਨ੍ਹਾਂ ਨੂੰ ਕਿਤਾਬਾਂ ਪੜ੍ਹਨ ਦਾ ਇਸ਼ਕ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੱਲਾ ਮੱਥਾ ਟੇਕਿਆ। ਮਾਫੀ ਚਾਹੁੰਦਾ ਮੈਂ, ਤੁਸੀਂ ਮੇਰੇ ਗਲ ਵੀ ਪੈ ਸਕਦੇ ਕਿਉਂਕਿ ਅੱਜ ਕੱਲ੍ਹ ਭਾਵਨਾ ਭੜਕਦੀ ਬਹੁਤ ਆ, ਪਰ ਜੇ ਆਪਾਂ ਕੱਲਾ ਮੱਥਾ ਟੇਕਿਆ ਤੇ ਉਹਨੂੰ ਕਦੇ ਖੋਲ੍ਹ ਕੇ ਵੀ ਨਹੀਂ ਵੇਖਿਆ, ਤਾਂ ਇਹ ਵੀ ਇੱਕ ਬੇਅਦਬੀ ਆ। ਕਿਉਂਕਿ ਜਿਹੜਾ ਸਾਡਾ ਬਾਪ ਆ, ਅਸੀਂ ਇਹ ਗੱਲ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪਿਤਾ, ਤੇ ਆਪਾਂ ਉਹੋ ਜਿਹੇ ਪੰਜਾਬੀ ਤਾਂ ਨਹੀਂ ਵੀ ਆਪਦੇ ਪਿਤਾ ਨੂੰ ਕੱਲੇ ਪੈਰੀਂ ਹੱਥੀਂ ਲਾਉਣੇ ਤੇ ਬਾਪੂ ਕਵੇ ਜੀ ਪਾਣੀ ਦਾ ਗਲਾਸ ਚਾਹੀਦਾ, ਚੱਲ ਬੁੜਿਆ। ਕਿਤੇ ਆਪਾਂ ਇਹ ਤਾਂ ਨਹੀਂ, ਜੇ ਅਸੀਂ ਉਹਨੂੰ ਪਿਤਾ ਮੰਨਦੇ ਆ ਤਾਂ ਉਹਨੂੰ ਕਦੇ ਨਾ ਕਦੇ ਖੋਲ੍ਹ ਕੇ ਦੇਖੀਏ। ਜੇ ਪਿਤਾ ਮੰਨਦੇ ਆ ਤਾਂ ਵਿੱਚ ਜੋ ਗੁਰੂ ਸਾਹਿਬ ਨੇ ਰਚਿਆ, ਜੋ ਭਗਤਾਂ ਦੀ ਆ ਬਾਣੀ, ਉਹਨੂੰ ਆਪਾਂ ਵਿੱਚ ਪੜ੍ਹੀਏ। ਤੇ ਜੇਕਰ ਅਸੀਂ ਪੜ੍ਹ ਲੈਂਦੇ ਆ ਤਾਂ ਉਹਦੇ ਉੱਤੇ ਥੋੜ੍ਹਾ ਬਹੁਤਾ ਅਮਲ ਕਰੀਏ, ਜ਼ਿੰਦਗੀ ਜਿਉਣ ਦੀ ਜਾਚ ਸਿੱਖੀਏ। ਨਹੀਂ ਤਾਂ ਫਿਰ ਕੱਲਾ ਮੱਥਾ ਟੇਕੋ, ਕੰਮ ਚੱਲੀ ਜਾਊਗਾ ਤੇ ਫਿਕਰ ਇਸ ਗੱਲ ਦਾ ਕਰੀ ਚੱਲਿਓ। ਪਿੰਡ ਪਿੰਡ ਦੇ ਵਿੱਚ ਚਰਚਾਂ ਬੜੀਆਂ ਬਣ ਗਈਆਂ ਬਈ, ਪਿੰਡ ਪਿੰਡ ਦੇ ਵਿੱਚ ਚਰਚਾਂ ਬਹੁਤ ਬਣ ਗਈਆਂ। ਉਹ ਕਿਉਂ ਬਣ ਗਈਆਂ? ਕਿਹੜੇ ਕਾਰਨ ਕਰਕੇ ਬਣ ਗਈਆਂ? ਤੁਸੀਂ ਇੱਥੇ ਮਨੀਲਾ ਦੇ ਵਿੱਚ, ਫਿਲਪਾਈਨ ਦੇ ਵਿੱਚ ਰਹਿੰਦੇ ਆ, ਇੱਥੇ ਥਾਂ ਥਾਂ ਦੇ ਉੱਤੇ ਚਰਚਾਂ। ਅਸੀਂ ਆਪਣੇ ਜ਼ੋਰ ਦੇ ਨਾਲ, ਆਪਣੇ ਧਰਮ ਦੀ ਸ਼ੁੱਧਤਾ ਦੇ ਨਾਲ, ਅਸੀਂ ਆਪਣੇ ਧਰਮ ਦੇ ਪ੍ਰਭਾਵ ਦੇ ਨਾਲ, ਅਸੀਂ ਆਪਣੀ ਸੋਚ ਦੇ ਨਾਲ, ਅਸੀਂ ਅਲਹਿਦੀ ਸੋਚ ਦੇ ਨਾਲ ਇੱਥੇ ਗੁਰੂ ਘਰ ਸਥਾਪਿਤ ਕਰ ਲਏ। ਅਸੀਂ ਉਸ ਥਾਂ ਦੇ ਉੱਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਊਣੇ ਪੌਣੇ ਰਹਿ ਗਏ ਪ੍ਰਚਾਰ ਦੇ ਪੱਖੋਂ। ਜੇ ਪੰਜ ਗੁਰੂ ਘਰ ਇੱਕ ਪਿੰਡ ਦੇ ਵਿੱਚ ਆ, ਤੇ ਫਿਰ ਵੀ ਆਪਾਂ ਗੱਲ ਕਰੀਏ ਵੀ ਧਰਮ ਨੂੰ ਖਤਰਾ, ਮਤਲਬ ਇਹ ਆ ਕਿ ਸਾਡੇ ਕੋਲੋਂ ਧਰਮ ਨੂੰ ਖਤਰਾ, ਕਿਉਂਕਿ ਅਸੀਂ ਤਾਂ ਕਦੇ ਗੁਰੂ ਸਾਹਿਬਾਨ ਦੀ ਮੰਨੀ ਨਹੀਂ। ਕਿਹੜੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਆ ਵੀ ਭਾਈ ਫੇਸਬੁੱਕ ਦੇ ਉੱਤੇ ਨਕਲੀ ਆਈਡੀਆਂ ਬਣਾ ਕੇ ਤੇ ਸੋਹਣੀਆਂ ਦਸਤਾਰਾਂ ਵਾਲੀ ਫੋਟੋ ਸਜਾ ਕੇ, ਸੋਹਣੇ ਦਾੜ੍ਹਿਆਂ ਦਾ ਪ੍ਰਕਾਸ਼ ਕਰਕੇ ਤੇ ਬਾਅਦ ਦੇ ਵਿੱਚ ਕਿਸੇ ਨੂੰ ਧੀ ਭੈਣ ਦੀ ਗਾਲ ਕੱਢੀ ਜਾਇਓ? ਜੇਕਰ ਕੋਈ ਵੀ ਤੁਹਾਡੇ ਵਿੱਚੋਂ ਕੁਝ ਨਹੀਂ ਕਰਦਾ ਤੇ ਮੈਂ ਸੋਚਦਾ ਕਿ ਅਸਲ ਸਿੱਖ ਤੁਸੀਂ ਹੋ। ਜਿਹੜੇ ਬੰਦੇ ਨੂੰ ਸ਼ਬਦ ਦੀ ਅਹਿਮੀਅਤ ਦਾ ਪਤਾ, ਮੇਰੀ ਨਜ਼ਰ ਦੇ ਵਿੱਚ ਅਸਲ ਗੁਰੂ ਘਰ ਦਾ ਸਿੱਖ ਉਹ ਆ, ਗੁਰੂ ਦਾ ਅਸਲ ਜਿਹੜਾ ਉਹ ਫਰਜ਼ੰਦ ਉਹ ਆ, ਗੁਰੂ ਦਾ ਅਸਲ ਸਿੱਖ ਉਹ ਹੈਗਾ। ਸੋ ਉਸ ਤੋਂ ਅਗਲੀ ਗੱਲ ਇਹ ਆ ਵੀ ਮੈਨੂੰ ਬਹੁਤ ਸਾਰੇ ਇੱਥੇ ਭੈਣਾਂ ਵੀਰ ਜਾਣਕਾਰੀ ਦੇ ਵਿੱਚ ਵਾਧਾ ਕਰਨ ਵਾਲੇ ਮਿਲੇ। ਉਹ ਕਹਿੰਦੇ ਜੀ ਕਿ ਅਸੀਂ 5 ਲੱਖ ਤੋਂ ਵੱਧ ਲਗਭਗ ਫਿਲਪਾਈਨ ਦੇ ਵਿੱਚ ਆ, ਸ਼ਾਇਦ ਪੰਜ ਹੋਵੋ, ਚਾਰ ਹੋਵੋ, ਸੱਤ ਹੋਵੋ, ਪਰ ਮੈਂ ਇਹਨਾਂ ਦੇਸ਼ਾਂ ਦਾ ਇਸ ਕਰਕੇ ਵੀ ਧੰਨਵਾਦੀ ਆ ਕਿ ਸਾਡਾ 5 ਲੱਖ ਪੰਜਾਬੀ ਤਾਂ ਸਾਂਭਿਆ ਨਾ। ਕਿਸੇ ਦੇਸ਼ ਨੇ ਸਾਡਾ ਕਈ ਮਿਲੀਅਨ ਸਾਂਭਿਆ, ਕਿਸੇ ਦੇਸ਼ ਨੇ ਸਾਡਾ ਕਈ ਲੱਖ ਸਾਂਭਿਆ। ਤੇ ਮੈਂ ਇਸ ਗੱਲ ਨੂੰ ਵੀ ਜਾਣਦਾ ਕਿ ਤੁਹਾਡੇ ਡਾਲਰ ਦੇ, ਤੁਹਾਡੇ ਪੀਸੋ ਦੇ ਉਧਰ 62 ਨਹੀਂ ਬਣਦੇ, ਤੁਹਾਡੇ ਪੀਸੋ ਦੇ ਉਧਰ 84 ਨਹੀਂ ਬਣਦੇ, ਤੁਹਾਡੇ ਪੀਸੋ ਦੇ ਉਧਰ 52 ਨਹੀਂ ਬਣਦੇ। ਜੇ 1,05,000 ਤੁਹਾਡੇ ਕੋਲੇ ਪੀਸੋ ਆ ਤੇ ਇੰਡੀਆ ਦੇ ਵਿੱਚ ਉਹਦਾ 1.5 ਲੱਖ ਰੁਪਈਆ ਬਣਦਾ। ਜੇ ਮੈਂ ਗਲਤ ਹੋਵਾਂ ਤਾਂ ਮੈਂ ਮਾਫੀ ਚਾਹੁੰਦਾ, ਕਿਉਂਕਿ ਜਿੰਨੀ ਕੁ ਮੇਰੇ ਕੰਨਾਂ ਦੇ ਵਿੱਚ ਜਾਣਕਾਰੀ ਆਈ ਆ, ਇਹ ਉਹ ਆ। ਪਰ ਫਿਰ ਵੀ ਤੁਸੀਂ ਮਿਹਨਤ ਕਰਦੇ ਹੋ। ਤੁਹਾਡੇ ਬਾਰੇ ਤੇ ਖਾਸ ਕਰਕੇ ਇੱਥੇ ਫਿਲਪਾਈਨ ਦੇ ਬਾਰੇ ਤੇ ਖਾਸ ਕਰਕੇ ਮਨੀਲਾ ਦੇ ਬਾਰੇ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਰਾਏ ਬਣੀ ਆ ਵੀ ਇੱਥੇ ਗੋਲੀ ਬਹੁਤ ਚੱਲਦੀ ਆ, ਕਿਉਂਕਿ ਅਸੀਂ ਪੱਤਰਕਾਰ ਆ, ਜਿੰਨਾ ਚਿਰ ਵਿੱਚ ਨਹੀਂ ਵਿਚਰੇ ਹੁੰਦੇ, ਓਨੀ ਦੇਰ ਤੱਕ ਸਾਨੂੰ ਵੀ ਉਹ ਉੜਦੀ ਜਿਹੜੀ ਜਾਣਕਾਰੀ ਮਿਲਦੀ ਆ। ਪਰ ਇੱਥੇ ਆ ਕੇ ਮੈਨੂੰ ਇਸ ਗੱਲ ਦਾ ਇਲਮ ਹੋਇਆ ਕਿ ਭਾਈ ਉਵੇਂ ਸਾਰਾ ਕੁਝ ਨਹੀਂ ਜਿਵੇਂ ਕਿ ਪੇਸ਼ਕਾਰੀ ਕੀਤੀ ਜਾਂਦੀ ਹੈ। ਮੈਂ ਦੋ ਥਾਵਾਂ ਦੇ ਉੱਤੇ ਜਾ ਕੇ ਆਪਦੀਆਂ ਕੁਝ ਕੁ ਰਾਇਆਂ ਬਦਲਣ ਦੇ ਵਿੱਚ ਕਾਮਯਾਬ ਹੋਇਆ। ਅਸੀਂ ਲਹਿੰਦੇ ਪੰਜਾਬ ਦੇ ਵਿੱਚ ਗਏ, ਉੱਥੇ ਜਾ ਕੇ ਅਸੀਂ ਜੋ ਕੁਝ ਦੇਖਿਆ, ਉਹ ਉਵੇਂ ਨਹੀਂ ਜੋ ਕਿ ਖਬਰਾਂ ਦੇ ਵਿੱਚ ਆ। ਮੈਨੂੰ ਉੱਥੇ ਲਹਿੰਦੇ ਪੰਜਾਬ ਦੇ ਕਈ ਪੰਜਾਬੀਆਂ ਨੇ ਗੱਲ ਕਹੀ, ਕਹਿੰਦੇ, "ਭਾਈ ਜਾਨ, ਜੇ ਆਪਸ ਦੇ ਵਿੱਚ ਪਿਆਰ ਮੁਹੱਬਤ ਦੀ ਗੱਲ ਕਰਨੀ ਹੋਵੇ ਤਾਂ ਫਿਰ ਕੀ ਕਰਨਾ ਚਾਹੀਦਾ?" ਮੈਂ ਕਿਹਾ, 9 ਵਜੇ ਵਾਲੀਆਂ ਰਾਤ ਦੀਆਂ ਖਬਰਾਂ ਤੁਸੀਂ ਵੀ ਬੰਦ ਕਰ ਦਿਓ ਸੁਣਨੀਆਂ, 9 ਵਜੇ ਵਾਲੀਆਂ ਅਸੀਂ ਵੀ ਬੰਦ ਕਰ ਦਿੰਦੇ ਆ। ਅੱਧੇ ਮਸਲੇ ਆਪਣੇ ਇਸ ਗੱਲ ਦੇ ਵਿੱਚ ਹੱਲ ਹੋ ਜਾਣੇ ਆ, ਕਿਉਂਕਿ ਉਹ ਨਫ਼ਰਤ ਵੰਡਦੇ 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 ਸਾਡੇ ਮਨਾਂ ਦੇ ਵਿੱਚ, ਸਾਡੇ ਦਿਲਾਂ ਦੇ ਵਿੱਚ ਇਹੋ ਜਿਹਾ ਕੁਝ ਭਰ ਚੁੱਕੇ ਆ ਵੀ ਅਸੀਂ ਕਦੇ ਤਾਬੇ ਆਏ ਹੀ ਨਹੀਂ। ਸੋ ਮੈਂ ਉੱਥੇ ਜਾ ਕੇ ਦੇਖਿਆ ਵੀ ਹਰ ਥਾਂ ਤੇ ਗੋਲੀ ਨਹੀਂ ਚੱਲਦੀ। ਉੱਥੇ ਤਾਂ ਲੋਕ ਮੁਹੱਬਤ ਬਹੁਤ ਕਰਦੇ ਆ। ਤੁਸੀਂ ਜਦੋਂ ਇੱਕ ਤੋਂ ਦੂਜੀ ਥਾਂ ਤੱਕ ਪੈਰ ਪੱਟ ਕੇ ਚਲੇ ਗਏ ਤੇ ਉਹ ਤੁਹਾਨੂੰ ਪੁੱਛਦੇ, "ਬਾਈ ਜੀ, ਤੁਸੀਂ ਕਿਹੜੀ ਥਾਂ ਤੋਂ ਆਏ ਹੋ?" ਤੁਸੀਂ ਕਹਿੰਦੇ, "ਮੈਂ ਚੜ੍ਹਦੇ ਪੰਜਾਬ ਤੋਂ ਆਇਆ।" ਕੋਈ ਤੁਹਾਨੂੰ ਤਰਨ ਤਾਰਨ ਤੋਂ ਮਿਲਦਾ, ਕੋਈ ਤੁਹਾਨੂੰ ਗੁਰਦਾਸਪੁਰ ਤੋਂ ਆ, ਕੋਈ ਫਰੀਦਕੋਟ ਤੋਂ, ਕੋਈ ਬਰਨਾਲੇ ਤੋਂ ਆ। ਜਿਹੜੀ ਵੀ ਥਾਂ ਤੋਂ ਉਹ ਬੰਦਾ ਹੋਇਆ, ਉਹ ਤੁਹਾਡੇ ਫੜ ਕੇ ਹੱਥ ਚੁੰਮਣ ਲੱਗ ਜਾਂਦਾ ਕਿ ਬਾਈ, ਮੇਰੇ ਵੀ ਦਾਦੂ ਜੀ ਉੱਥੋਂ ਦੇ ਸੀ, ਮੇਰੀ ਅੰਮੀ ਜਾਨ ਵੀ ਉੱਥੋਂ ਦੀ ਸੀ, ਮੇਰੀ ਦਾਦੀ ਵੀ ਉੱਥੋਂ ਦੀ ਸੀ। ਮਤਲਬ ਹਰ ਥਾਂ ਦੇ ਉੱਤੇ ਉੱਥੇ ਵੀ ਹਿੰਸਾ ਨਹੀਂ ਆ। ਤੇ ਦੂਜੀ ਰਾਏ ਮੈਂ ਇੱਥੇ ਆ ਕੇ ਬਦਲਣ ਦੇ ਵਿੱਚ ਕਾਮਯਾਬ ਹੋਇਆ ਕਿ ਹਰ ਥਾਂ ਦੇ ਉੱਤੇ ਇੱਥੇ ਵੀ ਗੋਲੀ ਨਹੀਂ ਚੱਲਦੀ। ਖਬਰਾਂ ਦੇ ਵਿੱਚ ਆਉਂਦਾ ਜੀ ਕਿ ਫਲਾਣੀ ਥਾਂ ਦੇ ਉੱਤੇ ਮੋਟਰਸਾਈਕਲ ਚਾਲਕ ਗੋਲੀ ਮਾਰ ਗਿਆ, ਫਲਾਣੀ ਥਾਂ ਦੇ ਉੱਤੇ ਬੰਦੇ ਦਾ ਕਤਲ ਕਰ ਦਿੱਤਾ ਗਿਆ। ਜਲੰਧਰ ਦੇ ਵਿੱਚ 2 ਦਿਨ ਪਹਿਲਾਂ ਇੱਕ ਦੋਸਤ ਦੇ ਘਰ ਦੇ ਵਿੱਚ ਦੋ ਜਣੇ ਸੌਣ ਗਏ ਆ ਤੇ ਉਸ ਥਾਂ ਦੇ ਉੱਤੇ ਇੱਕ ਨਿੱਜੀ ਰੰਜਿਸ਼ ਵਾਲਾ ਬੰਦਾ ਆ ਕੇ ਗੋਲੀਆਂ ਮਾਰ ਗਿਆ, ਦੋਵੇਂ ਬੰਦਿਆਂ ਨੂੰ ਮਾਰਤਾ। ਉਹ ਤਾਂ ਮਨੀਲਾ ਨਹੀਂ ਸੀ। ਤੁਹਾਡੇ ਪਿੰਡ ਦੇ ਵਿੱਚ ਕਿਹੜੀ ਥਾਂ ਤੇ ਗੋਲੀ ਚੱਲ ਗਈ, ਉਹ ਤਾਂ ਮਨੀਲਾ ਨਹੀਂ ਆ। ਤੁਹਾਡੇ ਮੋੜ ਦੇ ਉੱਤੇ ਕਿਹੜੀ ਥਾਂ ਤੇ ਗੋਲੀ ਚੱਲ ਗਈ, ਉਹ ਤਾਂ ਮਨੀਲਾ ਨਹੀਂ ਆ। ਯਾਨੀ ਕਿ ਬਹੁਤ ਸਾਰੀਆਂ ਗੱਲਾਂ ਉਵੇਂ ਨਹੀਂ ਹੁੰਦੀਆਂ ਜਿਵੇਂ ਕਿ ਸਾਹਮਣੇ ਆ ਜਾਂਦੀਆਂ। ਜਿਨ੍ਹਾਂ ਦੇ ਤੁਰ ਗਏ, ਮੈਨੂੰ ਇਸ ਗੱਲ ਦਾ ਅਫਸੋਸ ਹੈ, ਦਿਲੀ ਤੌਰ ਤੇ ਦਰਦ ਹੈ, ਪਰ ਗੱਲ ਹੈ ਵੀ ਕੁਝ ਕੁ ਨਿੱਜੀ ਰੰਜਿਸ਼ਾਂ, ਕੁਝ ਕੁ ਜਿਹੜੀਆਂ ਕੋਈ ਲੈਣ ਦੇਣ ਦੀਆਂ ਗੱਲਾਂ, ਜਿਹਦੇ ਬਾਰੇ ਤੁਸੀਂ ਜਰਬਾਂ ਤਕਸੀਮਾਂ ਬਾਰੇ ਵੱਧ ਜਾਣਦੇ ਆ, ਉਹਦੇ ਬਾਰੇ ਮੇਰੀ ਇੱਕ ਰਾਏ ਜ਼ਰੂਰ ਬਦਲੀ ਹੈ ਕਿ ਭਾਵੇਂ ਉਵੇਂ ਨਹੀਂ, ਭਾਈ ਉਵੇਂ ਨਹੀਂ ਆ। ਦੂਜੀ ਗੱਲ ਹੈ ਕਿ ਤੁਸੀਂ ਸਾਰੇ ਪੰਜਾਬ ਦੇ ਵਿੱਚੋਂ, ਆਪਾਂ ਸਾਰੇ ਪੰਜਾਬ ਦੇ ਵਿੱਚੋਂ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਗੱਲ ਸੱਚੀ ਮੁੱਚੀ ਇਹਨਾਂ ਥਾਵਾਂ ਦੇ ਉੱਤੇ ਆ ਕੇ ਪਤਾ ਲੱਗਦੀ ਹੈ। ਜੇ ਅੱਜ ਮਨੀਲਾ ਵਰਗੀ ਥਾਂ ਦੇ ਉੱਤੇ ਜਿੱਧਰ ਜਾਂਦੇ ਵੀ ਦਰਖਤ ਹੀ ਦਰਖਤ ਆ, ਤੁਸੀਂ ਇੱਥੇ ਆਪਣਾ ਘਰ ਨਹੀਂ ਲੈ ਸਕਦੇ, ਤੇ ਪੰਜਾਬ ਦੇ ਵਿੱਚ ਕੋਈ ਵੀ ਆ ਕੇ ਲੈ ਸਕਦਾ, ਕਦੇ ਵੀ ਆ ਕੇ ਲੈ ਸਕਦਾ। ਉੱਥੇ ਰਾਜਨੀਤਿਕ ਲੋਕਾਂ ਨੇ, ਜਗਤਪੁਰੇ ਪਿੰਡ ਦੀ ਖਬਰ ਤੁਸੀਂ ਪੜ੍ਹੀ ਹੋਣੀ ਹੈ ਨਾ, ਸਰਪੰਚੀ ਦੀਆਂ ਚੋਣਾਂ ਦੇ ਮੌਕੇ 900 ਪੰਜਾਬੀਆਂ ਦੀ ਵੋਟ ਆ, 5700 ਤੋਂ ਵੱਧ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਹੈ। ਅਸੀਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਨਹੀਂ ਆ, ਉਹ ਵੀ ਆਪਦਾ ਕੰਮ ਕਰਦੇ ਜਿਵੇਂ ਕਿ ਤੁਸੀਂ ਤੇ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਕੰਮ ਕਰਦੇ ਆ। ਪਰ ਗੱਲ ਹੈ ਜੀ ਕਿ ਇੱਥੋਂ ਦੇ ਲੋਕਾਂ ਨੇ ਇਸ ਗੱਲ ਨੂੰ ਸਮਝਿਆ, ਸੰਭਾਲਿਆ, ਰਾਜਨੀਤਿਕ ਲੋਕਾਂ ਨੇ ਇੱਥੋਂ ਦੀ ਧਰਤੀ ਦੇ ਉੱਤੇ ਕਿਹੜੇ ਲੋਕ ਕਿਵੇਂ ਤੇ ਕਦੋਂ ਰਹਿਣੇ ਚਾਹੀਦੇ ਸੋਚਿਆ, ਤੇ ਅਸੀਂ ਪੰਜਾਬ ਦੀ ਧਰਤੀ ਨੂੰ ਵੇਚਣ ਲੱਗਿਆ 1 ਮਿੰਟ ਲਾਇਆ। ਸਾਨੂੰ ਗੁਰੂ ਸਾਹਿਬ ਨੇ ਕੀ ਕਿਹਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜੇਕਰ ਮੈਂ ਆਪਦੇ ਤੋਂ ਸ਼ੁਰੂਆਤ ਕਰਾਂ, ਤੁਹਾਡੇ ਤੋਂ ਨਾ ਵੀ ਕਰਾਂ, ਆਪਣੇ ਵਿੱਚੋਂ ਕਿੰਨਿਆਂ ਨੇ ਪਵਨ ਨੂੰ ਗੁਰੂ ਸਮਝਿਆ, ਪਾਣੀ ਨੂੰ ਪਿਤਾ ਸਮਝਿਆ ਤੇ ਧਰਤੀ ਨੂੰ ਮਾਤਾ ਸਮਝਿਆ। ਤੇ ਜੇਕਰ ਆਪਾਂ ਇਹਨਾਂ ਦੀ ਕਦੇ ਸੰਭਾਲ ਕੀਤੀ ਹੀ ਨਹੀਂ, ਤਾਂ ਫਿਰ ਸਾਨੂੰ ਸਿੱਖ ਅਖਵਾਉਣ ਦਾ ਕੋਈ ਅਧਿਕਾਰ ਵੀ ਨਹੀਂ ਆ। ਸਿੱਖ ਸਿਰਫ ਇਸ ਗੱਲ ਦੇ ਵਿੱਚ ਨਹੀਂ ਆ ਕਿ ਭਾਈ ਮੈਂ ਤਾਂ ਜੀ ਇੰਨੇ ਪਾਠ ਕਰਵਾ ਲਏ ਆ, ਮੈਂ ਤਾਂ ਜੀ ਆਹ ਕੁਝ ਕਰਦਾ ਹੁੰਨਾ। ਗੱਲ ਅਸਲ ਦੇ ਵਿੱਚ ਫਲਸਫੇ ਨੂੰ ਸਮਝਣ ਦੀ ਵੀ ਆ। ਮੈਂ ਨਾ ਇੱਕ ਸਾਦਤ ਹਸਨ ਮੰਟੋ ਸਾਹਿਬ ਦੀ ਅਸੀਂ ਕਬਰ ਦੇ ਉੱਤੇ ਗਏ ਸੀ ਜੀ। ਉਹ ਤਾਂ ਗਏ ਸੀ ਕਿਉਂਕਿ ਬਹੁਤ ਮਹਾਨ ਲਿਖਾਰੀ ਆ, ਬਹੁਤ ਮਹਾਨ ਨਾਮਾ ਨਿਗਾਰ ਆ। ਉਹਦੀ ਕਬਰ ਦੇ ਉੱਤੇ ਖੜ੍ਹ ਕੇ ਮੈਂ ਦੇਖਿਆ ਵੀ ਉੱਥੋਂ ਦੇ ਲੋਕਾਂ ਨੂੰ ਵੀ ਘੱਟ ਪਤਾ ਵੀ ਸਾਦਤ ਹਸਨ ਮੰਟੋ ਦੀ ਕਬਰ ਇੱਥੇ ਆ। ਜਿਹੜੀ ਥਾਂ ਦੇ ਉੱਤੇ ਤੁਹਾਡੇ ਨਾਇਕ ਵਸਦੇ ਰਹੇ ਹੁੰਦੇ ਆ, ਤੁਹਾਨੂੰ ਉਹਨਾਂ ਥਾਵਾਂ ਦਾ ਪਤਾ ਨਹੀਂ ਹੁੰਦਾ। ਅਸੀਂ ਦੁੱਲੇ ਭੱਟੀ ਦੀ ਕਬਰ ਤੇ ਗਏ, ਉੱਥੇ ਜਾ ਕੇ ਦੇਖਿਆ ਵੀ ਜਦੋਂ ਅਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਵੀ ਭਾਈ ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਮੈਂ ਕਿਹਾ ਜੀ ਇਹ ਸਾਡੇ ਨਾਇਕਾਂ ਦੇ ਗੀਤ ਆ। ਜਿਹੜੇ ਉੱਥੇ ਮੌਲਵੀ ਸੀ, ਜਿਹੜੇ ਉੱਥੇ ਹੋਰ ਸੀ, ਉਹ ਵੀ ਇਹ ਗੱਲ ਕਹਿੰਦੇ ਵੀ ਸਾਨੂੰ ਵੀ ਆਪਣੇ ਨਾਇਕਾਂ ਬਾਰੇ ਇੰਨਾ ਨਹੀਂ ਪਤਾ। ਮੈਂ ਕਿਹਾ ਸਾਨੂੰ ਚੜ੍ਹਦੇ ਪੰਜਾਬ ਦੇ ਵਿੱਚ ਆਪਣੇ ਨਾਇਕਾਂ ਦੇ ਬਾਰੇ ਵੀ ਨਹੀਂ ਇੰਨਾ ਪਤਾ। ਸਾਨੂੰ ਤਾਂ ਇੰਨਾ ਪਤਾ ਇਹਨੇ ਧਰਮ ਨੂੰ ਖਤਰਾ ਪੈਦਾ ਕਰਤਾ, ਮੈਂ ਫਲਾਣੀ ਪਾਰਟੀ ਦਾ। ਅਸੀਂ ਤਾਂ ਗਵੱਈਆਂ ਪਿੱਛੇ ਲੜਨ ਵਾਲੇ ਲੋਕ ਹਾਂ, ਅਸੀਂ ਲੀਡਰਾਂ ਪਿੱਛੇ ਲੜਨ ਵਾਲੇ ਲੋਕ ਹਾਂ। ਸਾਨੂੰ ਤਾਂ ਹਰ ਤੀਜੇ ਦਿਨ ਇੱਕ ਨਵਾਂ ਕੌਮ ਦਾ ਹੀਰਾ ਚਾਹੀਦਾ। ਸਾਨੂੰ ਹੀਰਾ ਚਾਹੀਦਾ, ਅੱਜ ਆਹ ਹੀਰਾ ਮੰਨ ਲਿਆ, ਅੱਜ ਆਹ ਹੀਰਾ ਮੰਨ ਲਿਆ, ਹੀਰੇ 'ਚ ਹੀਰਾ ਵੱਜਦਾ, ਦੋਵੇਂ ਜਣੇ ਧੜਕ ਕਰਕੇ ਟੁੱਟੀ ਜਾਂਦੇ। ਅਸੀਂ ਥੋੜ੍ਹਾ ਜਿਹਾ ਬੌਧਿਕ ਪੱਧਰ ਦੇ ਉੱਤੇ ਉੱਚੇ ਨਹੀਂ ਉੱਠੇ। ਬੌਧਿਕ ਪੱਧਰ ਤਾਂ ਵਧੂਗਾ ਜੇ ਆਪਾਂ ਕਿਤਾਬ ਪੜ੍ਹਦੇ ਹਾਂ। ਜਿੰਨੇ ਮੇਰੇ ਭੈਣਾਂ ਵੀਰ ਇੱਥੇ ਹੈਗੇ ਆ, ਆਪਦੇ ਆਪ ਨੂੰ ਸਵਾਲ ਕਰ ਲਓ, ਮਹੀਨੇ ਦੇ ਵਿੱਚ ਇੱਕ ਕਿਤਾਬ ਪੜ੍ਹਦੇ ਹੋ, 3 ਮਹੀਨੇ 'ਚ ਇੱਕ ਕਿਤਾਬ ਪੜ੍ਹਦੇ ਹੋ, 6 ਮਹੀਨਿਆਂ ਦੇ ਵਿੱਚ ਇੱਕ ਕਿਤਾਬ ਪੜ੍ਹਦੇ ਹੋ? ਤੇ ਭਾਈ ਸੱਚੀ ਗੱਲ ਇਹ ਆ ਵੀ ਆਪਾਂ ਹਰ ਰੋਜ਼ ਮੋਟਰ ਛੱਡ ਕੇ ਟੈਂਕੀ ਦੇ ਵਿੱਚ ਪਾਣੀ ਭਰਦੇ ਆ। ਜਦੋਂ ਟੈਂਕੀ ਭਰ ਜਾਂਦੀ ਆ, ਫਿਰ ਉਹਦਾ ਪਾਣੀ ਜਿਹੜਾ ਇੱਕ ਟੂਟੀ ਰਾਹੀਂ ਰਸੋਈ 'ਚ ਵੀ ਆਉਂਦਾ, ਉਹ ਬਾਥਰੂਮ ਦੇ ਵਿੱਚ ਵੀ ਆਉਂਦਾ, ਉਹ ਕਿਸੇ ਹੋਰ ਥਾਂ ਤੇ ਵੀ ਜਾਂਦਾ। ਯਾਨੀ ਕਿ ਟੈਂਕੀ ਭਰੀ ਹੋਊਗੀ, ਟੂਟੀ ਥਾਣੀ ਤਾਂ ਆਊਗਾ। ਆਪਾਂ ਤਾਂ ਆਪਣੇ ਸਿਰ ਦੀ ਟੈਂਕੀ ਕਦੇ ਸ਼ਬਦਾਂ ਨਾਲ ਭਰੀ ਹੀ ਨਹੀਂ, ਤੇ ਫਿਰ ਮੂੰਹ ਥਾਣੀ, ਮੂੰਹ ਦੀ ਟੂਟੀ ਦੇ ਥਾਣੀ ਉਹੋ ਜਿਹਾ ਕੁਝ ਹੀ ਆਉਣਾ ਜਿਹੜਾ ਕੁਝ ਅਸੀਂ ਬਹੁਤੀ ਵਾਰੀ ਕਰਦੇ ਹਾਂ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਇੱਕ ਵਾਰੀ ਮੈਂ ਫਿਰ ਬੇਨਤੀ ਕਰਦਾ ਵੀ ਇਹ ਉਹ ਲੋਕ ਨੇ, ਜਾਂ ਜਿੰਨੇ ਵੀ ਪੰਜਾਬ ਦੇ ਕੀਰਤਨੀ, ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਰਾਗੀ, ਜਿੰਨੇ ਵੀ ਪੰਜਾਬ ਦੇ ਵਿੱਚ ਢਾਡੀ ਨੇ, ਜਿੰਨੇ ਵੀ ਪੰਜਾਬ ਦੇ ਵਿੱਚ ਕਵੀਸ਼ਰ ਨੇ, ਤੁਸੀਂ ਉਹਨਾਂ ਦੀ ਵੱਧ ਤੋਂ ਵੱਧ ਸਾਰ ਲਿਆ ਕਰੋ, ਉਹਨਾਂ ਦੇ ਲਈ ਵੱਧ ਤੋਂ ਵੱਧ ਨਾਲ ਧਿਰ ਬਣ ਕੇ ਖੜ੍ਹਿਆ ਕਰੋ। ਅਸੀਂ ਇੱਕ ਦਿਨ ਗਏ ਸੀ ਜੀ, ਜੇ ਮੈਂ ਗਲਤ ਨਾ ਹੋਵਾਂ ਤਾਂ ਜਗਰਾਉਂ ਦੇ ਵੱਲ ਗਏ। ਉਸ ਥਾਂ ਦੇ ਉੱਤੇ ਇੱਕ ਟਰਸਟ ਬਣਿਆ ਹੋਇਆ। ਉਸ ਟਰਸਟ ਦੇ ਵੱਲੋਂ ਅਸਲ ਲੋੜਵੰਦਾਂ ਨੂੰ, 100 ਲੋੜਵੰਦਾਂ ਨੂੰ ਹਰ ਮਹੀਨੇ ਰਾਸ਼ਨ ਦਾ ਬੋਰਾ ਦਿੱਤਾ ਜਾਂਦਾ। ਉਸ ਕਤਾਰ ਦੇ ਵਿੱਚ ਕਈ ਪਿੰਡਾਂ ਦੇ ਗ੍ਰੰਥੀ ਸਿੰਘ ਵੀ ਖੜ੍ਹੇ ਸੀ ਤੇ ਮੈਨੂੰ ਬੜੀ ਸ਼ਰਮਿੰਦਗੀ ਹੋਈ, ਹਾਲਾਂਕਿ ਮੇਰੇ ਸਿਰ ਦੇ ਉੱਤੇ ਕਦੇ ਵੀ ਕੋਈ ਧਾਰਮਿਕ ਕੱਟੜਤਾ ਨਹੀਂ ਚੜ੍ਹੀ, ਪਰ ਮੈਨੂੰ ਸ਼ਰਮਿੰਦਗੀ ਇਸ ਗੱਲ ਕਰਕੇ ਹੋਈ ਵੀ 5 ਕਰੋੜ ਦਾ ਗੁਰੂ ਘਰ ਬਣਾ ਲੈਂਦੇ ਆ ਤੇ 15,000 ਸਾਡੇ ਕੋਲੋਂ ਗ੍ਰੰਥੀ ਸਿੰਘ ਨੂੰ ਨਹੀਂ ਦਿੱਤਾ ਜਾਂਦਾ। ਉਦੋਂ ਕਹਿੰਦੇ ਨੇ ਸੱਚੇ ਪਾਤਸ਼ਾਹ ਆਪੇ ਸੋਚੂਗਾ। ਸੋ ਗੱਲ ਇਹ ਆ ਕਿ ਭਾਈ ਜੇਕਰ ਅੱਜ ਇੱਕ ਗ੍ਰੰਥੀ ਸਿੰਘ ਨੂੰ ਕਤਾਰ ਦੇ ਵਿੱਚ ਲੱਗ ਕੇ ਰਾਸ਼ਨ ਦਾ ਬੋਰਾ ਲੈਣਾ ਪੈਂਦਾ ਤੇ ਕਿਹੜੀਆਂ ਸਾਡੀਆਂ ਕਮਾਈਆਂ 'ਚ ਵਾਧਾ ਹੋਇਆ ਤੇ ਕਿਹੜੀਆਂ ਅਸੀਂ ਗੱਲਾਂ ਦੀ ਚਰਚਾ ਕਰਦੇ ਹਾਂ। ਸਾਨੂੰ ਥੋੜ੍ਹਾ ਜਿਹਾ ਇਸ ਪੱਖ ਤੋਂ ਸੋਚਣ ਦੀ ਲੋੜ ਆ। ਬਾਕੀ ਤੁਸੀਂ ਚੱਜ ਦਾ ਵਿਚਾਰ ਨੂੰ, ਪ੍ਰਾਈਮ ਏਸ਼ੀਆ ਟੀਵੀ ਨੂੰ ਬਹੁਤ ਮੁਹੱਬਤ ਕਰਦੇ ਹੋ, ਅਸੀਂ ਇਉਂ ਸੋਚ ਕੇ ਆਏ ਸੀ ਵੀ ਥੋੜ੍ਹੇ ਕੁ ਪੰਜਾਬੀ ਭੈਣਾਂ ਵੀਰ ਆ ਜਿਹੜੇ ਇੱਥੇ ਥੋੜ੍ਹੇ ਜਿਹੇ ਜਾਣਕਾਰੀ ਵਾਲੇ ਹੋਣਗੇ, ਪਰ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ, ਕੱਲ੍ਹ ਵੀ ਅਸੀਂ ਇੱਕ ਨਗਰ ਕੀਰਤਨ ਦੇ ਵਿੱਚ ਗਏ ਸੀ, ਹਰਮਨ ਸਿੰਘ ਜੀ ਬੈਠੇ ਆ, ਅਸੀਂ ਉੱਥੇ ਥੋੜ੍ਹਾ ਜਿਹਾ ਪ੍ਰੋਗਰਾਮ ਕਵਰ ਵੀ ਕੀਤਾ ਹੈਗਾ। ਤੁਸੀਂ ਪੰਜਾਬੀ ਦੇ ਕਰਕੇ, ਮਾਂ ਬੋਲੀ ਦੇ ਕਰਕੇ, ਸਾਡੇ ਸਿੱਖ ਸਮਾਜ ਦੇ ਕਰਕੇ, ਗੁਰੂਆਂ, ਪੀਰਾਂ, ਫਕੀਰਾਂ ਦੇ ਵੱਲੋਂ ਜੋ ਵਰੋਸਾਈ ਹੋਈ ਨਗਰੀ ਦੇ ਕਰਕੇ ਉਸ ਨਗਰੀ ਦੇ ਵਿੱਚੋਂ ਉੱਠ ਕੇ ਆਏ ਹੋ। ਪਰ ਪੰਜਾਬ ਤੁਹਾਨੂੰ ਪੰਜਾਂ ਕੁ ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਕਿੱਥੇ ਜੇ ਖੜ੍ਹਾ। ਤੁਸੀਂ ਪੰਜਾਬ ਦੀ ਕਿਸੇ ਵੀ ਸੜਕ ਦੇ ਉੱਤੇ ਜਾਓ, ਤੁਹਾਨੂੰ ਪੰਜ ਤਰ੍ਹਾਂ ਦੇ ਬੋਰਡ ਮਿਲਦੇ ਆ। ਇੱਕ ਤੁਹਾਨੂੰ ਸਭ ਤੋਂ ਵੱਧ ਬੋਰਡ ਮਿਲੂਗਾ ਇਮੀਗ੍ਰੇਸ਼ਨ ਵਾਲਾ ਕਿ ਪੰਜਾਬ ਛੱਡੋ ਜੀ, ਜੇ ਤੁਹਾਡੇ ਕੋਲ ਆਈਲੈਟਸ ਨਹੀਂ ਹੁੰਦੀ ਤਾਂ ਵੀ ਚੱਲੋ ਜੀ, ਪੈਸੇ ਪਹੁੰਚਣ ਤੋਂ ਬਾਅਦ ਦੇ ਦਿਓ ਜੀ। ਇੱਕ ਗੱਲ ਇਹ ਹੋ ਗਈ। ਦੂਜਾ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਬੋਰਡ ਮਿਲੂਗਾ, ਉਹ ਹੈਗਾ ਜੀ IVF centre ਦਾ। ਜੇਕਰ ਬਨਾਵਟੀ ਗਰਭ ਧਾਰਨ ਕਰਨ ਦੇ ਲਈ, ਜੇਕਰ ਕਿਸੇ ਕਾਰਨ ਕਰਕੇ, ਸਰੀਰਕ ਸਮੱਸਿਆ ਦੇ ਕਰਕੇ ਬੱਚੇ ਨਹੀਂ ਹੁੰਦੇ, ਉਹਦੇ ਕਰਕੇ ਜਿੰਨਾ ਰਸ਼, ਜਿੰਨੀ ਭੀੜ ਤੁਹਾਨੂੰ ਮੈਰਿਜ ਪੈਲੇਸ ਦੇ ਵਿੱਚ ਮਿਲੂਗੀ, ਓਨੀ ਕਚਹਿਰੀ 'ਚ ਮਿਲੂਗੀ, ਓਨੀ IVF centre ਦੇ ਵਿੱਚ ਮਿਲੂਗੀ। ਮਤਲਬ ਇਹ ਹੈ ਕਿ ਸਾਡੀ ਜੀਵਨ ਸ਼ੈਲੀ ਕਿਹੜੇ ਤੋਂ ਕਿਹੜੇ ਪਾਸੇ ਨੂੰ ਮੋੜ ਕੱਟ ਗਈ ਆ। ਪਿੱਛੇ ਜਿਹੇ ਇੱਕ ਵੇਰਵਾ ਆਇਆ, ਪੰਜਾਬ ਦੇ ਹਰ ਨੌਵੇਂ ਬੰਦੇ ਨੂੰ ਇਸ ਵੇਲੇ ਸ਼ੂਗਰ ਦੀ ਸਮੱਸਿਆ। ਤੇ ਆਪਾਂ ਵੀ ਬਾਬਾ ਜੀ ਦੇ ਕੋਲੋਂ ਕੜਾਹ ਲੈਣ ਦੇ ਵੇਲੇ ਇਹ ਨਹੀਂ ਗੱਲ ਕਹੀ ਕਿ ਨਾ, ਆਪਾਂ ਕਹਿੰਦੇ ਗੱਫਾ ਵੱਡਾ ਰੱਖੀਂ। ਸੱਚੇ ਪਾਤਸ਼ਾਹ ਨੇ ਸਾਨੂੰ ਤਰੱਕੀ ਜ਼ਰੂਰ ਦੇਣੀ ਆ, ਸਾਡੀ ਤੰਦਰੁਸਤੀ ਦੇ ਲਈ ਵੀ ਉਹਨਾਂ ਨੇ ਖਿਆਲ ਕਰਨਾ, ਪਰ ਆਪਦੀ ਸਿਹਤ ਦੇ ਲਈ ਮਾੜਾ ਜਿਹਾ ਤਾਂ ਰੱਖਣਾ। ਤੁਸੀਂ ਇਹ ਗੱਲ ਵੀ ਕਹੋ ਕਿ ਭਾਈ ਬਾਬਾ ਜੀ, ਸੰਗਤ ਸਾਰੀ ਦੇ ਵਿੱਚ ਵਰਤਾ ਦਿੱਤਾ ਜਾਵੇ। ਮੇਰੇ ਵਰਗਾ ਐਂ ਜੇ ਕਰਕੇ ਇੱਕ ਵਾਰੀ ਫਿਰ ਕਹਿੰਦਾ ਵੀ ਛੇਤੀ ਹੋਰ ਦੇ ਦਿਓ। ਮਤਲਬ ਇਹ ਹੈ ਕਿ ਆਪਾਂ ਥੋੜ੍ਹਾ ਜਿਹਾ ਆਪਦੇ ਆਪ ਦੇ ਵਿੱਚ ਵੀ ਸੁਧਾਰ ਕਰੀਏ। ਉਸ ਤੋਂ ਅਗਲੀ ਗੱਲ ਇੱਕ ਇਹ ਆ ਵੀ ਪੰਜਾਬ ਦੇ ਵਿੱਚ ਤੀਜੀ ਕੁ ਥਾਂ ਤੇ ਲਿਖਿਆ ਬੰਗਾਲੀ ਬਾਬਾ ਇੱਧਰ ਹੈ, ਜੇ ਨਹੀਂ ਵਸਦੀ ਤਾਂ ਵਸਾ ਦਿਆਂਗੇ, ਜੇ ਭੱਜਦੀ ਨਹੀਂ ਤਾਂ ਭਜਾ ਦਿਆਂਗੇ। ਫਿਰ ਆਪਾਂ ਇਹਨਾਂ ਦੇ ਕੋਲੇ ਵੀ ਜਾਂਦੇ ਆ, ਇਹ ਇਸ ਥਾਂ ਦੇ ਉੱਤੇ ਵੀ ਹੈਗੇ ਆ, ਤੁਸੀਂ ਵੀ ਉਹਨਾਂ ਦੇ ਕੋਲੋਂ ਸ਼ਾਇਦ ਕੋਈ ਨਾ ਕੋਈ ਵਿਰਲਾ ਟਾਵਾਂ ਜਾਂਦਾ ਹੋਵੇ। ਫਿਰ ਉਸ ਤੋਂ ਬਾਅਦ ਡੇਰਿਆਂ ਦੇ ਬੋਰਡ ਥਾਂ ਥਾਂ ਤੇ ਆ, ਤੁਸੀਂ ਉੱਥੇ ਵੀ ਜਾਂਦੇ ਹੋ। ਫਿਰ ਉਸ ਤੋਂ ਬਾਅਦ ਠੱਠਾ ਠੇਕਾ, ਹਰ ਥਾਂ ਦੇ ਉੱਤੇ ਲਿਖਿਆ ਹੋਇਆ ਠੱਠਾ ਠੇਕਾ। ਉੱਦਾਂ ਪੰਜਾਬ ਦੇ ਵਿੱਚੋਂ ਭਾਵੇਂ ਪੰਜਾਬੀ ਨੂੰ ਅਸੀਂ ਭੁੱਲਦੇ ਜਾਈਏ, ਪਰ ਠੱਠੇ ਨੂੰ ਲਾਂ ਤੇ ਕੱਕੇ ਨੂੰ ਕੰਨਾ ਵੇਖ ਕੇ ਸਾਨੂੰ ਚਾਅ ਚੜ੍ਹ ਜਾਂਦਾ। ਆਜੋ ਆਪਾਂ ਪੰਜਾਬੀ ਨੂੰ ਅਸਲ ਅਰਥਾਂ ਵਿੱਚ ਸੰਭਾਲੀਏ। ਜਿਹੜੇ ਵੀ ਲੋਕ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਮੇਰੇ ਕੋਲੋਂ ਕਈ ਉਕਾਈਆਂ ਹੋਈਆਂ ਹੋਣਗੀਆਂ, ਪਰ ਮੈਂ ਇੱਕ ਗੱਲ ਜ਼ਰੂਰ, ਇਹ ਗੱਲ ਅਸੀਂ ਵੀਡੀਓ ਵੀ ਇੱਕ ਬਣਾਈ ਕਿ ਜਹਾਜ਼ ਦੇ ਵਿੱਚ ਬੈਠਿਆਂ ਵੀ ਬਹੁਤ ਕੁਝ ਸਿੱਖਣਾ ਬਣਦਾ। ਜਹਾਜ਼ ਜਿੰਨਾ ਮਰਜ਼ੀ ਉੱਚਾ ਉੱਡੇ, ਪਰ ਜੇਕਰ ਉਹ ਉੱਚਾ ਉੱਡਦਾ ਤਾਂ ਧਰਤੀ ਦੇ ਨਾਲ ਉਹਨੂੰ ਜੁੜੇ ਰਹਿਣਾ ਪਊਗਾ। ਜੇ ਉਹ ਧਰਤੀ ਦੇ ਨਾਲੋਂ 30 ਸਕਿੰਟ ਵਾਸਤੇ ਵੀ ਟੁੱਟ ਗਿਆ ਤੇ ਫਿਰ ਉਹ ਕ੍ਰੈਸ਼ ਹੁੰਦਾ ਤੇ ਫਿਰ ਇਕੱਲਾ ਉਹਦਾ ਬਲੈਕ ਬਾਕਸ ਲੱਭਦਾ। ਤੇ ਜਿਹੜਾ ਬੰਦਾ ਧਰਤੀ ਨਾਲੋਂ ਟੁੱਟ ਜਾਂਦਾ, ਤੁਸੀਂ ਇੱਥੇ ਆ, ਕੋਈ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਆਪਣੇ ਪਿੰਡ ਨਾਲੋਂ ਟੁੱਟ ਗਿਆ, ਉਹਦਾ ਇਕੱਲਾ ਬਲੈਕ ਬਾਕਸ ਵੀ ਨਹੀਂ ਲੱਭਣਾ। ਇਸ ਕਰਕੇ ਆਜੋ ਆਪਦੇ ਪਿੰਡਾਂ ਲਈ ਸੁੱਖ ਮੰਗੀਏ, ਤੁਹਾਡੇ ਪਿੰਡ ਘੁੱਗ ਵਸਦੇ ਰਹਿਣ, ਸਾਡੇ ਸਭ ਦੇ ਪਿੰਡ ਘੁੱਗ ਵਸਦੇ ਰਹਿਣ, ਪੰਜਾਬ ਜ਼ਿੰਦਾਬਾਦ ਰਵੇ। ਤੁਸੀਂ ਗੁਰੂਆਂ ਦੇ ਲੜ ਲੱਗੇ ਰਹੋ ਤੇ ਗੁਰੂਆਂ ਦੀ ਫਲਸਫੇ ਨੂੰ ਵੀ ਸਮਝੋ, ਮੈਂ ਵੀ ਸਮਝਾਂ, ਮੈਨੂੰ ਵੀ ਮਾੜੀ ਮੋਟੀ ਅਕਲ ਆਵੇ ਬੋਲਣ ਦੀ। ਤੇ ਪੱਤਰਕਾਰਾਂ ਦਾ ਜਿਹੜਾ ਫਰਜ਼ ਬਣਦਾ, ਉਹ ਵੀ ਆਪਣਾ ਇਖਲਾਕੀ ਤੌਰ ਦੇ ਉੱਤੇ ਜ਼ਿੰਮਾ ਸਮਝਣ। ਤੁਸੀਂ ਸਾਡੀਆਂ ਉਕਾਈਆਂ ਨੂੰ ਢੱਕ ਲੈਂਦੇ ਹੋ, ਸਾਡੇ ਕੰਨ ਦੇ ਵਿੱਚ ਸਹੀ ਗੱਲ ਪਾ ਦਿੰਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਕੋਲੋਂ ਇੱਕ ਅੱਧਾ ਲਫ਼ਜ਼ ਵੀ ਉਰੇ ਪਰੇ ਹੋ ਗਿਆ ਹੋਵੇ, ਮੈਂ ਮਾਫੀ ਚਾਹੁੰਦਾ, ਖਿਮਾ ਜਾਚਨਾ ਕਰਦਾ। ਇੱਕ ਵਾਰ ਫਿਰ ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।